ਸਵੇਰੇ ਤੜਕਸਾਰ ਸਬਜ਼ੀ ਮੰਡੀ ਵਿੱਚ ਜਾਣ ਵਾਲਿਆਂ ਨੂੰ ਤਿੰਨ ਸਪਲੈਂਡਰ ਮੋਟਰਸਾਈਕਲ ਸਵਾਰ ਹਥਿਆਰਬੰਦ ਲੁਟੇਰਿਆਂ ਦਾ ਕਹਿਰ ਝੱਲਣਾ ਪਿਆ। ਇਹਨਾਂ ਲੁਟੇਰਿਆਂ ਨੇ ਘੱਟੋ-ਘੱਟ 8 ਲੋਕਾਂ ਨੂੰ ਆਪਣਾ ਸ਼ਿਕਾਰ ਬਣਾਇਆ, ਜੋ ਸਬਜ਼ੀ ਮੰਡੀ ਵਿੱਚ ਕੰਮ ਕਰਦੇ ਸਨ। ਇਹਨਾਂ ਵਿੱਚੋਂ ਦੋ ਸਬਜ਼ੀ ਦੇ ਆੜ੍ਹਤੀ ਹਨ, ਜਦਕਿ ਲੁਟੇਰਿਆਂ ਨੇ ਮਜ਼ਦੂਰ, ਦਿਹਾੜੀਦਾਰ, ਰਿਕਸ਼ਾ ਅਤੇ ਈ ਰਿਕਸ਼ਾ ਚਾਲਕ ਵੀ ਨਹੀਂ ਬਖਸ਼ੇ। ਲੁਟੇਰਿਆਂ ਵੱਲੋਂ ਵੱਖ-ਵੱਖ ਲੋਕਾਂ ਕੋਲੋਂ ਹਜ਼ਾਰਾਂ ਰੁਪਏ ਦੀ ਨਕਦੀ ਅਤੇ ਤਿੰਨ ਮੋਬਾਈਲ ਲੁੱਟੇ ਗਏ ਤੇ ਨਾਲ ਹੀ ਕਈਆਂ ਨਾਲ ਮਾਰ ਕੁਟਾਈ ਵੀ ਕੀਤੀ ਗਈ, ਜਿਨ੍ਹਾਂ ਵਿੱਚੋਂ ਦੋ ਗੰਭੀਰ ਜ਼ਖਮੀ ਨੇ ਅਤੇ ਹਸਪਤਾਲ ਵਿੱਚ ਦਾਖਲ ਹਨ। ਦੱਸ ਦਈਏ ਕਿ ਸਬਜ਼ੀ ਮੰਡੀ ਵਿੱਚ ਸਵੇਰੇ ਤੜਕਸਾਰ ਹੀ ਇਹ ਕੰਮ ਹੁੰਦਾ ਹੈ ਤੇ ਕਾਫੀ ਲੋਕ ਖਰੀਦਦਾਰੀ ਕਰਨ ਲਈ ਇੱਥੇ ਆਉਂਦੇ ਹਨ। ਘਟਨਾ ਕਾਰਨ ਸਬਜ਼ੀ ਮੰਡੀ ਦੇ ਆੜ੍ਹਤੀ, ਮਜ਼ਦੂਰ ਅਤੇ ਖਰੀਦਦਾਰ ਵੀ ਸਹਿਮੇ ਹੋਏ ਨੇ। ਫਿਲਹਾਲ ਪੁਲਿਸ ਵੱਲੋਂ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਮੈਂ ਸਾਈਕਲ ਤੇ ਆਉਂਦਿਆ ਤੇ ਬਸ ਬੰਦੇ ਗਾੜੀ ਹੱਥੀਂ ਪੈ ਗਏ ਮੇਰੇ।
ਕੀ ਕਰਦੇ ਹੋ ਤੁਸੀਂ?
ਇੱਥੇ ਦਿਹਾੜੀ ਇੱਧਰ ਲਾਈ ਦੀ ਆ, ਮੰਡੀ ਲਾਈ ਦੀ ਆ।
ਤੇ ਕਿੱਥੇ ਕੁ ਪਏ ਬੰਦੇ?
IT.
ITI.
ਆਹੋ।
ਤੇ ਹੋਰ ਵੀ ਕਈਆਂ ਨੂੰ ਪਏ ਆ ਸੁਣਿਆ?
ਬਥੇਰਿਆਂ ਨੂੰ ਬੰਦੇ ਪਏ। ਮੈਂ ਤੇ ਸਾਈਕਲ ਤੇ ਆਉਂਦੇ ਤੇ ਮੇਰੇ ਹੱਥੀਂ ਪਏ ਤੇ ਮੇਰੇ ਸਭ ਕਮੀਜ਼ ਵੀ ਪਾੜ ਦਿੱਤੀ ਆ, ਬਨੈਣ।
ਤੇ ਕੀ ਖੋਇਆ?
ਝੋਲਾ ਸੀ ਉਹਦੇ ਵਿੱਚ, ਬੈਂਕ ਦੀਆਂ ਕਾਪੀਆਂ ਸੀ ਵਿੱਚ, ਵਿੱਚ ਗੈਸ ਵਾਲੀਆਂ ਕਾਪੀਆਂ ਸੀ।
ਹਾਂ, ਤੇ ਕਹਿੰਦੇ ਕੀ ਸੀ?
ਕਹਿੰਦੇ ਬਸ ਕਹਿੰਦੇ ਪੈਸੇ। ਮੈਂ ਭਰਾ ਹੈ ਹੀ ਨਹੀਂ ਪੈਸੇ, ਵੇਖ ਲਓ ਸਾਰਾ ਤਲੋਫਾ ਉਹਨਾਂ ਨੇ।
ਹੋਰ ਕਿੰਨੂੰ ਕਿੰਨੂੰ ਪਏ ਆ? ਤਿੰਨ ਚਾਰ ਬੰਦਿਆਂ ਨੂੰ ਪਏ ਆ ਕਹਿੰਦੇ।
ਹਾਂਜੀ।
ਕਿਸੇ ਕੋਲੋਂ ਖੋਇਆ ਕੁਛ?
ਪਤਾ ਨਹੀਂ ਹੋਣਾ ਦਾ ਬਾਕੀ ਤੇ ਮੇਰਾ ਤੇ ਝੋਲਾ ਲੈ ਕੇ ਖੋਹ ਕੇ ਤੇ।
ਕੀ ਮੰਗ ਕਰਦੇ ਹੋ?
ਮੰਗੇ ਸਰਕਾਰ ਵੀ ਕਾਰਵਾਈ ਕਰੇ।
ਕੀ ਹੋਇਆ ਸੀ? ਕਿੱਥੇ ਪਏ ਆ ਬੰਦੇ?
ਮੈਨੂੰ ਇਹ ਫਾਟਕ ਲੱਗੇ ਪਏ ਆ, ਮੜੀਆਂ ਲੱਗੇ।
ਤੇ ਮਾਰਿਆ ਮੁਰਿਆ ਵੀ ਹੈ?
ਦੋ ਦਾਤਰ ਮਾਰਿਆ, ਮੁੜ ਕੇ ਚਪੇੜਾਂ ਮਾਰੀਆਂ।
ਹਾਂ, ਦਾਤਰ ਕਿੱਥੇ ਵੱਜਿਆ?
ਦਾਤਰ ਮੋਰਾਂ ਦੇ ਮਾਰੇ।
ਹੈ?
ਇਹ ਪਿੱਠ ਤੇ ਮਾਰੇ ਮੇਰੇ ਪੁੱਠ।
ਤੇ ਇਹ ਉਂਗਲਾਂ ਦੇ?
ਇਹ ਉਂਗਲਾਂ ਤਾਂ ਪਹਿਲੇ ਲੱਗੀ ਦੀ।
ਅੱਛਾ, ਤੇ ਕੀ ਫਿਰ ਪੈਸੇ ਪੂਸੇ ਵੀ ਖੋਏ ਆ?
ਪੈਸੇ ਮੇਰੇ ਝੋਲੇ 'ਚ ਪਏ, ਉਹ ਝੋਲਾ ਤੋਂ ਭੁੱਲ ਗਏ ਤੇ ਝੋਲੇ 'ਚ ਕੱਢ ਕੇ ਲੈ ਗਏ।
ਕਿੰਨੇ ਪੈਸੇ?
1600 ਰੁਪਏ।
ਮੈਂ ਸਵੇਰੇ ਸਾਡਾ ਮੰਡੀ ਦਾ ਕਾਰੋਬਾਰ ਆ, ਮੈਂ ਕੋਈ 4 ਕੁ ਵਜੇ ਨਿਕਲਿਆ ਘਰੋਂ। ਅੱਗੇ ਮੈਂ ਤੇ ITI ਮੰਦਰ ਦੇ ਅਗਲੇ ਪਾਸੇ ਬੰਦੇ ਨੇ ਕੋਲੋਂ ਲੰਮਿਆ ਪਿਆ ਸੀਗਾ, ਦੋ ਤਿੰਨ ਬੰਦੇ ਖੜੇ ਸੀ ਦਾਅ ਲੈ ਕੇ, ਮੈਨੂੰ ਰੋਕਣ ਲੱਗੇ ਆ। ਮੈਂ ਜਦੋਂ ਲਾਗੇ ਜੀ ਆ ਗਿਆ, ਮੈਂ ਥੋੜ੍ਹਾ ਜਿਹਾ ਟੇਢਾ ਹੋ ਕੇ ਨਿਕਲ ਗਿਆ। ਪਤਾ ਨਹੀਂ ਉਹਨਾਂ ਨੇ ਮੈਨੂੰ ਦੇਖ ਲਿਆ ਜਾਂ ਕੀ ਗੱਲ ਹੈ ਜਾਂ ਪਹਿਚਾਣ ਲਿਆ ਉਹਨਾਂ ਨੇ। ਮੈਂ ਮੰਡੀ ਆਇਆ, ਇੱਥੋਂ ਮੁੰਡੇ ਭੇਜੇ ਆ ਤਿੰਨ ਚਾਰ, ਉਹਨੇ ਜਾਂਦਿਆਂ ਨੂੰ ਚੱਲ ਗਏ ਸੀ। ਫਿਰ ਪਤਾ ਲੱਗਾ ਕਿ ਇੱਕ ਹੋਰ ਬੰਦਾ ਸ਼੍ਰੀ ਸਰਦਾਰੀ ਲਾਲ ਜੀ ਇੱਥੇ ਆਪਣੇ ITI ਤੋਂ, ਉਹਨੂੰ ਵੀ ਅਗਲੇ ਪਾਸੇ ਪੁਲਿਸ ਤੇ ਘੇਰ ਕੇ ਉਹਦੀ ਲੱਤ ਤੋੜਤੀ, ਹੋਇਆ ਮੈਂ ਕਿ ਐਡਮਿਟ ਆ ਹਸਪੀਟਲ।
ਖੋਇਆ ਵੀ ਹੈ ਕੁਛ ਉਹਨਾਂ ਕੋਲੋਂ?
ਉਹ ਹਾਂਜੀ, ਉਹਨਾਂ ਕੋਲ ਖੋਇਆ, ਉਹਨਾਂ ਦਾ ਨਹੀਂ ਮੈਨੂੰ ਪਤਾ ਹੈ। ਮੁੰਡਾ ਜਿਹੜਾ ਆਉਣ ਡਿਆ ਸੀਗਾ, ਇੱਕ ਇੱਥੇ ਮੰਡੀ ਬੰਦਾ ਕੰਮ ਕਰਦਾ ਵਿਚਾਰਾ ਗਰੀਬ ਆਦਮੀ, ਇਹਦੇ ਝੋਲੇ ਝਾਲੇ ਸੀਗੇ, ਕੋਈ ਬੈਂਕ ਦੀਆਂ ਕਾਪੀਆਂ ਕੂਪੀਆਂ ਸੀਗੀਆਂ, ਉਹ ਖੋਹ ਲਈਆਂ ਨੇ ਤੇ ਕਾਫੀ ਸੱਟਾਂ ਸੁੱਟਾਂ ਲੱਗੀਆਂ ਨੇ।
ਹੋਰ ਕਿੰਨਿਆਂ ਨੂੰ ਪਏ ਆ?
ਬਾਕੀ ਚਾਰ ਪੰਜ ਬੰਦੇ ਹੋਰ, ਇੱਕ ਲੇਬਰ ਆ ਉਹ ਸੀਗਾ, ਇੱਕ ਮੁੰਡਾ ਸੋਹਵਾਲ ਤੋਂ ਆਂਦਾ, ਉਹਦੀ ਜੇਬ 'ਚ 80 ਰੁਪਏ ਸੀਗੇ, ਉਹ ਕੱਢ ਲਏ, ਕਹਿੰਦੇ ਜੋ ਹੈਗਾ ਕੱਢ ਦੇ ਤੂੰ। ਤੇ ਮੈਂ ਵਿੱਕੀ ਤੇ ਸੀਗਾ, ਸਕੂਟੀ ਤੇ।
ਤੁਸੀਂ ਕਾਹਦੇ ਤੇ ਸੀ? ਤੇ ਜਿੱਦਾਂ ਮਾਹੌਲ ਖਰਾਬ ਹੋ ਰਿਹਾ, ਕੱਲ ਤਿਬੜੀ ਨਹਿਰ ਤੇ ਲਗਾਤਾਰ ਵਾਰਦਾਤ ਹੋ ਰਹੀ ਹੈ, ਮੋਬਾਈਲ ਵੀ ਖੋਇਆ, ਕੀ ਮੰਗ ਕਰਦੇ ਹੋ?
ਹਾਂਜੀ, ਅਸੀਂ ਮੰਗ ਕੀ ਕਰਨੀ ਹੈ ਜੀ, ਗੌਰਮੈਂਟ ਕੋਈ ਅੰਨੀ ਤੇ ਹੈ ਨਹੀਂ, ਗੌਰਮੈਂਟ ਨੂੰ ਸਾਰਾ ਪਤਾ ਹੈ।